ਹਾਂਜੀ, ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜਾ ਭਾਗਾਂ ਵਾਲਾ ਦਿਨ ਆ ਕਿ ਉਸ ਮਹਾਨ ਕਾਰਜਾਂ ਨੂੰ ਜਿਹਦੀ ਆਰੰਭਤਾ ਹੋਣ ਜਾ ਰਹੀ ਆ, ਸੋ ਉਹਦੇ ਵਾਸਤੇ ਤੁਸੀਂ ਦੇਖ ਰਹੇ ਹੋ ਕਿ ਟਰੱਕ ਸਾਰੇ ਨੇ ਜੋ ਰਾਸ਼ਨ ਦੇ ਪਰਮਾਤਮਾ ਨੇ ਆਪ ਹੀ ਭੇਜੇ ਨੇ। ਸੋ ਇਹ ਕਾਰਜ ਆਰੰਭ ਹੋਣ ਜਾ ਰਹੇ ਨੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਇਸ ਮਹਾਨ ਕਾਰਜਾਂ ਵਾਸਤੇ ਵਧਾਈ ਦਿੰਦਾ ਤੇ ਨਾਲ ਹੀ ਬੇਨਤੀ ਕਰਾਂਗਾ ਕਿ ਬਾਈ ਤਰੀਕ ਨੂੰ ਆਪਾਂ ਇਸ ਦਿਨ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਮਨਾ ਕੇ ਪੇਸ਼ ਕਰੀਏ ਕਿ ਇੱਕ ਇਤਿਹਾਸਕ ਪਲ ਸਾਡੇ ਘਰਾਂ ਦੇ ਵੀ ਯਾਦ ਕਰੇ ਜਾਣ। ਸਾਡੇ ਬੱਚੇ ਜਿੱਥੇ ਦੀਵਾਲੀ ਨੂੰ ਮਨਾਉਂਦੇ ਆ, ਆ ਉਸ ਬਾਈ ਤਰੀਕ ਨੂੰ ਜਿਸ ਦਿਨ ਰਾਮ ਲੱਲਾ ਜੀ ਉੱਥੇ ਵਿਰਾਜ ਰਹੇ ਨੇ, ਉਸ ਦਿਨ ਨੂੰ ਵੀ ਉਸ ਤੋਂ ਵੱਧ ਚੜ੍ਹ ਕੇ ਆਪਾਂ ਮਨਾਈਏ। ਤੇ ਸਾਰੀਆਂ ਸੰਗਤਾਂ ਨੂੰ ਮੈਂ ਇਹੀ ਬੇਨਤੀ ਹੈ ਕਿ ਤੁਸੀਂ ਇਸ ਮਹਾਨ ਕਾਰਜਾਂ ਵਿੱਚ, ਲੰਗਰਾਂ ਵਿੱਚ ਜ਼ਰੂਰ ਆਪ ਜੀ ਹਾਜ਼ਰੀ ਲਵਾਉਣੀ, ਤਾਂ ਜੋ ਅਸੀਂ ਸਾਂਝੀ ਵਾਰਤਾ ਦੀ ਜੋ ਗੱਲ ਕਰ ਰਹੇ ਹਾਂ, ਜੋ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਹੈ, ਸਾਰੇ ਆਪਾਂ ਮਿਲ ਬੈਠ ਕੇ ਉੱਥੇ ਲੰਗਰ ਛਕੀਏ। ਆਪਣਾ ਸਿੱਖ ਅਤੇ ਸਨਾਤਨ ਭਾਈਚਾਰਕ ਨੂੰ ਅਸੀਂ ਹੋਰ ਜਿਹੜੀ ਹੈਗੀ ਆ ਆਪਸੀ ਸਾਂਝ ਨੂੰ ਵਧਾਈਏ ਤੇ ਆਪਣਾ ਆਪਸੀ ਪਿਆਰ ਇਸ ਦੇਸ਼ ਵਿੱਚ ਵਧਾਈਏ, ਸੋ ਇਸ ਰਾਸ਼ਟਰ ਦਾ ਮਾਣ ਵਧਾਈਏ। ਸੋ ਇਹਦੇ ਵਾਸਤੇ ਮੈਂ ਸਾਰੀ ਸੰਗਤਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਇਸ ਕਾਰਜ ਦਾ ਹਿੱਸਾ ਬਣੋ ਤੇ ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਅੰਦਰ ਲਗਾਤਾਰ ਪੰਜਾਬੀਅਤ ਤੇ ਪਹਿਰਾ ਦਿੰਦੇ ਆ ਰਹੇ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਦਾ ਇੱਕ ਬਹੁਤ ਹੀ ਅੱਛਾ, ਇੱਕ ਨੇਕ ਉਪਰਾਲਾ ਹੈ, ਕਾਰਜ ਹੈ। ਵੈਸੇ ਇਹ ਉਸ ਨਿਹੰਗ ਬਾਬਾ ਖਾਲਸਾ ਫਕੀਰ ਸਿੰਘ ਜੀ ਦੇ ਅੱਠਵੇਂ ਵੰਸ਼ਜ ਨੇ, ਜਿਨ੍ਹਾਂ ਨੇ ਉਸ ਬਾਬਰੀ ਢਾਂਚੇ ਦੇ ਅੰਦਰ ਜਾ ਕੇ ਹਵਨ ਕੀਤਾ, ਸ਼੍ਰੀ ਰਾਮ ਦਾ ਜਿਹੜਾ ਸਿਮਰਨ ਕੀਤਾ, ਦੀਵਾਰਾਂ ਤੇ ਸ਼੍ਰੀ ਰਾਮ ਰੱਖਿਆ। ਉਹ ਪੱਚੀ ਨਿਹੰਗਾਂ ਦਾ ਇੱਕ ਜੱਥਾ ਸੀਗਾ, ਜਿਹਦੇ ਉੱਪਰ ਬਾਅਦ ਚ ਸਰਕਾਰ ਨੇ ਪਰਚੇ ਵੀ ਦਰਜ ਕੀਤੇ ਔਰ ਬਾਅਦ ਚ ਵੀਹ ਪੱਚੀ ਦਿਨਾਂ ਬਾਅਦ ਧੱਕੇ ਨਾਲ ਬਾਹਰ ਵੀ ਕੱਢਿਆ। ਉਹਦੇ ਦੇ ਅੱਠ ਅੱਠਵੇਂ ਵੰਸ਼ਜ ਨੇ। ਲੇਕਿਨ ਇੱਕ ਵਾਹਿਗੁਰੂ ਦੀ ਮਿਹਰ ਹੋਈ ਇਹਨਾਂ ਦੇ ਉੱਪਰ, ਪ੍ਰਭੂ ਰਾਮ ਦੀ ਮਿਹਰ ਹੋਈ ਹੈ ਕਿ ਇਹਨਾਂ ਨੂੰ ਅੱਜ ਲੱਗਦਾ ਹੈ ਕਿ ਸਾਨੂੰ ਉਸ ਗੱਲ ਨੂੰ, ਆਪਣੇ ਵੰਸ਼ਾਂ ਦੀ ਗੱਲ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ ਹੈ। ਜਿਹੜਾ ਇਹ ਲੰਗਰ ਲਗਾ ਰਹੇ ਨੇ, ਇਹ ਇਕੱਲਾ ਕੋਈ ਲੰਗਰ ਨਹੀਂ ਹੈ, ਇਹ ਗੁਰੂ ਮਹਾਰਾਜ ਦਾ ਲੰਗਰ ਹੈ। ਇਹ ਪੰਜਾਬ ਔਰ ਪੰਜਾਬੀ ਦੀ ਸ਼ਾਨ ਵਧਾਉਣ ਵਾਲਾ ਲੰਗਰ ਹੈ। ਪੰਜਾਬ ਦੇ ਅੰਦਰ ਜਿਹੜੀ ਸਾਡੀ ਭਾਈਚਾਰਕ ਸਾਂਝ ਜਿਹੜੀ ਬਹੁਤ ਸਟਰੋਂਗ ਹੈ, ਦਮਦਾਰ ਹੈ, ਜਿਹਨੂੰ ਕਾਲਾ ਦੌਰ ਵੀ ਕਦੀ ਖਰਾਬ ਨਹੀਂ ਕਰ ਪਾਇਆ, ਉਹਨੂੰ ਅੱਗੇ ਵਧਾਉਣ ਵਾਲਾ ਜਿਹੜਾ ਇਹ ਲੰਗਰ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਬਾਬਾ ਜੀ ਦਾ ਜਿਹੜਾ ਉਪਰਾਲਾ ਹੈ, ਉੱਥੇ ਇੱਕ ਨਿਆ ਜਿਹੜਾ ਹੈਗਾ ਇੱਕ ਪੌਦਾ ਖੜਾ ਕਰੇਗਾ, ਇੱਕ ਨਿਆ ਲੋਕਾਂ ਦੇ ਅੰਦਰ ਪੰਜਾਬ ਦਾ ਔਰ ਖਾਸ ਕਰਕੇ ਸਿੱਖ ਧਰਮ ਦਾ ਸਾਂਝੀ ਵਾਰਤਾ ਦਾ ਸੰਦੇਸ਼ ਦੇਵੇਗਾ।